ये क्या है भैया ये?
ये तो ये वाले टेम्पल में हुआ।
ਇੱਥੋਂ ਵੀਰ ਮਿਲਿਆ ਸਾਨੂੰ ਲੋਕਲ, ਅਸੀਂ ਪੁੱਛਿਆ ਵੀ ਇਹ ਕੀ ਹੈ, ਉਹ ਕਹਿੰਦਾ ਮੈਨੂੰ ਵੀ ਨਹੀਂ ਪਤਾ। ਮਿੱਤਰੋ, ਬੂਟਾਂ ਦਾ ਮੇਲਾ ਹੀ ਲੱਗਾ ਇੱਥੇ, ਮੇਲਾ ਹੀ। ਤੁਹਾਨੂੰ ਮੈਂ ਵਿਖਾਵਾਂ, ਇੱਧਰ ਵੀ ਤੇ ਇੱਧਰ ਵੀ, ਜਿੰਨੇ ਮਰਜ਼ੀ ਲੈ ਲਓ ਬੂਟ ਹੀ ਬੂਟ। ਇੱਧਰ ਵੇਖੋ, ਪਤਾ ਕਿੰਨੀ ਲੱਕੜ ਲੱਗੀ ਜੇ? 2500 ਹਜ਼ਾਰ ਟ੍ਰਿਲੀਅਨ ਕਿਲੋ ਵਜਨ ਅਬ ਤੱਕ ਉਠਾਤੀ ਹੈ। ਮਤਲਬ ਹਾਲੇ ਵੀ ਉਹ ਜਿਹੜੀ ਲੱਕੜ ਹੈ ਜਿਹੜੀ ਲੱਗੀ ਆ, ਉਹ ਹਾਲੇ ਵੀ ਉਹ ਜਿਹੜਾ ਵਜਨ ਉਠਾ ਕੇ ਚੁੱਕ ਕੇ ਰੱਖਿਆ ਉਹਨੇ। ਇਹ ਪਤਾ ਨਹੀਂ ਕਿਹੜੇ ਦੇਸ਼ ਚੋਂ ਆਈਆਂ ਜੇ, ਪਰ ਸਾਰੀਆਂ ਇਹ ਨਾ ਸਹੇਲੀਆਂ ਸਹੂਲੀਆਂ ਕਿ ਪਤਾ ਨਹੀਂ ਭੈਣਾਂ ਹੀ ਜੇ। ਤੇ ਉਹ ਭਾਊ ਗਾਈਡ ਕੀਤਾ ਉਹਨਾਂ ਨੇ, ਕੈਮਰਾਮੈਨ ਕੀਤਾ ਵਾ ਤੇ ਫੋਟੋਆਂ ਖਿੱਚਣ ਦਿਆ ਵਾ। ਵੇਖ ਲਾ ਸਾਗਰ, ਜੇ ਪੀਆਰ ਹੋਣਾ ਦੇ।
ਕਰਾ ਦੇ ਜੇ ਕੋਈ ਬੰਦਾ।
ਨਹੀਂ ਨਹੀਂ, ਤੇਰਾ ਮੂੰਹ ਦੰਦ ਟੁੱਟਾ ਨਹੀਂ ਤੇ ਉਤਰਾ ਪੀਆਰ ਹੋ ਜਾਣਾ ਸੀ ਤੂੰ। ਤੇ ਮਿੱਤਰੋ, ਆਹ ਪਾਉਣੇ ਪੈਂਦੇ ਆ, ਇੱਧਰ ਦੇਖੋ।
एक ही लेना बस, एक, ठीक है।
ਇਹ ਬੂਟਾਂ ਤੇ ਪਾਉਣੇ ਪੈਂਦੇ ਆ, ਫੇਰ ਜਾਣ ਦਿੰਦੇ ਆ, ਉਤਰਾ ਜਾਣ ਨਹੀਂ ਦਿੰਦੇ। ਤੇ ਪਾ ਕੇ ਫੇਰ ਆਪਾਂ ਜਾਵਾਂਗੇ ਅੰਦਰ। ਆ ਜਾ। ਤੇ ਲਓ ਜੀ, ਅਸੀਂ ਚੱਲੇ ਆ ਜੀ ਸਿੱਧਾ ਹੀ ਆਗਰੇ। ਮੈਂ ਤੇ ਸਾਗਰ ਵੀਰ ਅਸੀਂ ਪਹੁੰਚ ਗਏ ਆ ਰੇਲਵੇ ਸਟੇਸ਼ਨ ਤੇ। ਅਸੀਂ ਖਰਚਾ ਬਚਾਉਣ ਡਏ ਪਏ ਆ, ਅਸੀਂ ਨਜਾਇਜ਼ ਖਰਚਾ ਨਹੀਂ ਕਰਦੇ ਹੁਣ। ਤੇ ਤੁਸੀਂ ਵੇਖੋ ਵੀ ਆ ਅਸੀਂ ਨਾ ਜਿਹੜੀਆਂ ਜਨਰਲ ਦੀਆਂ ਟਿਕਟਾਂ ਲੈ ਲਈਆਂ ਵਾ ਤੇ ਹੁਣ ਜਾ ਕੇ ਚੇਂਜ ਕਰਾ ਕੇ ਵੇਖਾਂਗੇ, ਮਿਲੀਆਂ ਤੇ ਹੈ ਨਹੀਂ ਗੀਆਂ। ਤੇ ਰੇਲਵੇ ਸਟੇਸ਼ਨ ਤੇ ਟ੍ਰੇਨ ਲੱਗੀ ਸਾਡੀ ਸੱਚਖੰਡ, ਜਿਹੜੀ ਅੰਮ੍ਰਿਤਸਰ ਤੋਂ ਚੱਲਦੀ ਆ ਸਿੱਧੀ ਸ਼੍ਰੀ ਹਜ਼ੂਰ ਸਾਹਿਬ ਲਈ, ਉਹ ਤੇ ਚੱਲੇ ਆਂ। ਤੇ ਲਓ ਜੀ, ਅਸੀਂ ਜਿਹੜੀਆਂ ਹੁਣ ਏਸੀ ਜਿਹੜੀ ਟ੍ਰੇਨ ਆ, ਇਹਦੇ ਵਿੱਚ ਆ ਗਏ ਆ। ਤੇ ਬਾਕੀ ਤੁਸੀਂ ਵੇਖ ਸਕਦੇ ਜੀ, ਬਿਲਕੁਲ ਸ਼ਾਂਤੀ ਆ, ਟ੍ਰੇਨ ਜਿਹੜੀ ਉਹ ਸਟਾਰਟ ਆ। ਤੇ ਸਾਨੂੰ ਇਹਦੀ ਜਿਹੜੀ ਸੀਟ ਆ, ਉਹ ਹੁਣ ਟੀਟੀ ਸਾਹਿਬ ਆਣ ਕੇ ਤੇ ਇੱਥੇ ਆਣ ਕੇ ਦੇ ਦੇਣਗੇ। ਸਾਨੂੰ ਪਹਿਲੋਂ ਤੇ ਮਿਲੀ ਨਹੀਂ ਆ। ਤੇ ਬਾਕੀ ਵਧੀਆ ਸਭ, ਚਲੋ ਸਾਨੂੰ ਏਸੀ ਉਹਨਾਂ ਨੇ ਕਿਹਾ ਵੀ ਦਿੱਲੀ ਤੱਕ ਇਹ ਖਾਲੀ ਆ, ਅੱਗੇ ਜਾ ਕੇ ਭਰਨਗੀਆਂ। ਤੇ ਦਿੱਲੀ ਤੋਂ ਗਾੜੀ 2 ਘੰਟੇ ਦਾ ਰਾਹ, 2 ਘੰਟੇ ਦਾ ਰਾਹ?
2 ਘੰਟੇ।
2 ਘੰਟੇ ਦਾ ਰਾਹ ਵਾ ਆਗਰੇ ਦਾ। ਤੇ ਇੱਥੋਂ ਹੁਣ ਅਸੀਂ ਸਿੱਧਾ ਹੀ ਚੱਲੇ ਆਂ, ਅਰਮਾਨ ਨਾਲ ਸੌਂ ਗਏ, ਤੜਕੇ ਦੇ ਵੱਜੇ ਆ 5। ਲਓ ਜੀ, ਏਸੀ ਟ੍ਰੇਨ ਦਾ ਪੂਰਾ ਨਜ਼ਾਰਾ। ਇਧਰ ਆ ਵੀਰ ਸੁੱਤਾ ਜੀ। ਬ੍ਰੇਕਫਾਸਟ ਆ ਗਿਆ ਆਪਣਾ। ਆਹ ਕੀ ਹੁੰਦਾ ਵਾ?
ਬ੍ਰੈਡ ਕਟਲੇਟ।
ਦੋ ਬ੍ਰੈਡ ਤੇ ਆਹ ਕੀ, ਵੈਜ ਆ? ਫੇਰ ਠੀਕ ਆ।
ਨਹੀਂ, ਨਹੀਂ, ਇਹ ਆਉਂਦਾ ਹੀ ਵੈਜ।
ਇਹ ਸੱਚਖੰਡ ਟ੍ਰੇਨ 'ਚ ਵੈਜ ਹੀ ਆਉਂਦਾ।
ਤੇ ਲਓ ਜੀ, ਅਸੀਂ ਪਹੁੰਚ ਗਏ ਆਂ ਆਗਰੇ ਤੇ ਆਗਰੇ ਦੇ ਰੇਲਵੇ ਸਟੇਸ਼ਨ ਤੇ ਪਹੁੰਚ ਗਏ ਆਂ। ਤੇ ਇੱਥੇ ਨਾ ਆਉਂਦਿਆਂ ਹੀ ਵੀਰ ਭਰਾ ਇਸ ਤਰ੍ਹਾਂ ਸਾਰੇ ਆਟੋਆਂ ਵਾਲੇ ਵੀਰ ਸੀ ਨਾ, ਉਹ ਇੱਕਦਮ ਸਾਡੇ ਗਲ ਹੀ ਪੈ ਗਏ। ਅਸੀਂ ਪਰ ਘੁੰਮਦੇ ਘੁੰਮਾਉਂਦੇ ਆ ਗਏ ਆਂ, ਜਿਹਦੇ ਸਾਹਮਣੇ ਲਿਖਿਆ ਵਾ ਆਈ ਲਵ ਆਗਰਾ। ਤੇ ਇੱਥੋਂ ਦੱਸਣ ਡਏ ਆ ਵੀ 6 ਕਿਲੋਮੀਟਰ ਜਿਹੜਾ ਵਾ ਨਾ ਉਹ ਤਾਜ ਮਹਿਲ ਆ। ਬਾਕੀ ਹੁਣ ਵੇਖੋ, ਹਜੇ ਫਿਲਹਾਲ ਅੱਜ ਸੱਚ ਬੰਦ ਆ। ਅੱਜ ਤਾਜ ਮਹਿਲ ਬੰਦ ਆ ਕਿਉਂਕਿ ਅੱਜ ਸ਼ੁੱਕਰਵਾਰ ਆ। ਤੇ ਸਾਨੂੰ ਪਤਾ ਨਹੀਂ ਸੀ, ਇੱਥੇ ਆਣ ਕੇ ਪਤਾ ਲੱਗਾ ਵੀ ਤਾਜ ਮਹਿਲ ਅੱਜ ਬੰਦ ਆ। ਕਿਹੜੀ ਮਾਰਕੀਟ ਜਾਣਾ? ਬੂਟਾਂ ਵਾਲੀ ਮਾਰਕੀਟ ਜਾਣਾ ਵਾ। ਚੱਲ ਬਹਿ, ਬਹਿ, ਬੈਠੇ ਆਂ, ਚਲੋ ਚੱਲੀਏ ਭਰਾਵਾ।
ਬਾਹਰ ਨੂੰ ਲਿਆ, ਬਾਹਰ ਨੂੰ ਗੱਡੀ। Okay, okay.
ਬੈਠੇ ਬੈਠੇ ਆਂ ਅਸੀਂ, ਬਹਿ ਜਾਣਾ ਛਾਲ ਮਾਰ ਕੇ। ਤੇ ਲਓ ਜੀ, ਤਾਜ ਮਹਿਲ ਤੇ ਬਾਅਦ ਚ ਘੁੰਮਾਂਗੇ, ਪਹਿਲਾਂ ਵੀਰ ਦੇ ਨਾਲ ਜਿਹੜਾ ਕੰਮ ਆਏ ਆਂ ਉਹ ਕਰਨ ਲੱਗੇ ਆਂ। ਅਸੀਂ ਬੂਟਾਂ ਵਾਲੀ ਮਾਰਕੀਟ 'ਚ ਜਾਣ ਡਏ ਆਂ। ਮਿੱਤਰੋ, ਇੱਥੇ ਜਿੰਨੀਆਂ ਵੀ ਦੁਕਾਨਾਂ ਵਾ ਨਾ, ਉਹਦੇ ਵਿੱਚ ਨਾ ਸਾਰਾ ਸਮਾਨ ਮਿਲਦਾ, ਇਸ ਤਰ੍ਹਾਂ ਬੂਟ ਬਾਟ ਬਣਦੇ ਇੱਥੇ। ਆ ਵੇਖੋ, ਤੁਸੀਂ ਵੇਖ ਸਕਦੇ ਜੇ ਵੀ ਆਹ ਸਾਰਾ ਮਟੀਰੀਅਲ ਜਿੰਨਾ ਵੀ ਲੱਗਾ ਨਾ, ਇਹ ਸਾਰਾ ਬੂਟ ਬਾਟਾਂ ਵਾਲਾ ਲੱਗਾ। ਵੀਰ ਨੂੰ ਲੱਗਣ ਡਿਆ ਕਿਤੇ। ਇੱਧਰ ਆਹ ਵੇਖੋ।
ਆਹ ਦੁਕਾਨਾਂ।
ਆਹ ਭਾਊ ਹੋਣੀ ਮਸ਼ੀਨਾਂ ਮਸ਼ੂਨਾਂ ਲਾ ਕੇ ਬੈਠੇ ਆ। ਇਹ ਕਿਆ ਹੈ ਭਈਆ ਇਹ?
ये तो भैया वाले टेम्पल में हुआ।
ਇੱਥੋਂ ਵੀਰ ਮਿਲਿਆ ਸਾਨੂੰ ਲੋਕਲ, ਅਸੀਂ ਪੁੱਛਿਆ ਵੀ ਇਹ ਕੀ ਆ, ਉਹ ਕਹਿੰਦਾ ਮੈਨੂੰ ਵੀ ਨਹੀਂ ਪਤਾ, ਪਰ ਜੋ ਵੀ ਆ ਉਹ ਵਧੀਆ ਬਣਿਆ, ਕੋਈ ਪੁਰਾਣਾ ਜਿਹਾ ਬਣਿਆ ਨਾ। ਇੱਧਰ ਰੱਖਿਓ। ਆਹ ਵੇਖੋ, ਇਸ ਤਰ੍ਹਾਂ ਬਣਦੇ ਜਿਹੜੇ ਬੂਟ ਬਾਟ, ਜਿਹੜੇ ਪੈਰਾਂ ਦੇ ਜਿਹੜੇ ਨਾਪੇ ਆ ਨਾ। ਤੇ ਉਹ ਵੀਰ ਡਿਆ ਪੂਰੀ ਮਿਹਨਤ ਕਰਨ।
ਅੱਗੇ ਵੀ ਹੈਗੇ ਆ।
ਵੀਰੇ, ਐਸੇ ਕਰ ਦੂੰ। Thank you. ਲਓ ਜੀ, ਇੱਥੇ ਆ ਗਏ ਅਸੀਂ ਵੀਰ ਹੋਣਾਂ ਤੋਂ ਬੂਟ ਬਾਟ ਵੇਖਣ।
सर, ये बताएं, आप होलसेल करते हैं, रिटेल करते हैं?
ਰਿਟੇਲ।
ਤੇ ਆਹ ਬੈਠਾ ਜੀ ਆਪਣਾ ਸ਼ਾਹ।
ਬਈ ਫਿਰ ਹੋਲਸੇਲ ਸਟਾਰਟ ਕਰਨਾ।
ਆਹ ਬੈਠਾ ਜੀ ਆਪਣਾ ਸ਼ਾਹ।
ਆਪਣਾ ਰਿਟੇਲ ਹੀ ਖੜਨਾ।
ਸ਼ਾਹ ਬੈਠਾ ਜੀ। ਅੱਜ ਇਹਨੇ ਬੂਟ ਪੂਰੇ ਘੈਂਟ ਲੈ ਕੇ ਜਾਣੇ ਇੱਥੋਂ। ਆਗਰੇ ਦੇ ਬੂਟ ਲੈ ਕੇ ਚੱਲਿਆ ਵੀਰ, ਤਰਨ ਤਾਰਨ ਚ ਜਾ ਕੇ ਆਗਰੇ ਦੇ ਬੂਟ ਵੇਚੂਗਾ। ਬਾਕੀ ਤੁਸੀਂ ਬੂਟ ਵੇਖ ਸਕਦੇ ਜੇ ਤੇ ਇਧਰਲੇ ਪਾਸੇ ਜੁੱਤੀਆਂ ਵੇਖ ਸਕਦੇ ਜੇ। ਤੇ ਇਹ ਜਿੰਨੀਆਂ ਵੀ ਆ, ਸਾਰੀਆਂ ਵੀਰ ਹੋਣੀ ਆਪੇ ਬਣਾਉਂਦੇ ਆ, ਇਹਨਾਂ ਤੋਂ ਕਾਰੀਗਰ ਲੱਗੇ ਆ। ਇਹ ਆਪਦੇ ਆ ਗੋਦਾਮ ਚ ਲੈ ਕੇ ਆਏ ਆ, ਇਹ ਇਹਨਾਂ ਦਾ ਗੋਦਾਮ ਆ। ਤੇ ਤੁਸੀਂ ਵੇਖ ਸਕਦੇ ਜੀ। ਇੱਧਰ ਦੇਖੋ ਮਿੱਤਰੋ, ਇੱਥੇ ਸਾਨੂੰ ਵੀਰ ਹੋਣਾਂ ਚਾਹ ਪਿਆਈ ਆ, ਨਿੱਕੇ ਨਿੱਕੇ ਜਿਹੇ ਕੱਪ ਆ ਬਸ। ਲਓ ਜੀ, ਵੀਰ ਹੋਣਾਂ ਤੋਂ ਆਪਾਂ ਨਾ ਇਹ ਜਿਹੜੇ ਬੂਟ ਬਾਟ ਲੈ ਲਏ ਆ ਤੇ ਚੰਗਾ ਪਿਆਰ ਪੈ ਗਿਆ ਸਾਡਾ ਇਹਨਾਂ ਨਾਲ। ਤੇ ਇੰਸਟਾਗ੍ਰਾਮ ਦੀ ਆਈਡੀ ਵੀਰ ਹੋਣਾਂ ਲਿਖਾਤੀ ਆ ਤੇ ਬਾਕੀ ਹੁਣ ਵੀਰ ਹੋਣੀ ਕਹਿੰਦੇ ਅਸੀਂ ਤੁਹਾਡੀ ਵੀਡੀਓ ਬਣਾਉਣੀ ਆ। ਤੇ ਸ਼ਾਪ ਦਾ ਨਾਂ ਕੀ ਵੀਰੇ?
ਇਹ ਫੁੱਟਵੇਅਰ।
ਅੱਛਾ ਅੱਛਾ, ਹੁਣ ਆਨਲਾਈਨ ਸਾਡੇ ਪਾਉਣਗੇ ਆ ਵੀਰ ਹੋਣਾਂ ਦਾ ਬੂਟ ਬਾਟ ਹੁੰਦੇ ਸਾਰੇ, ਜਿਸ ਤਰ੍ਹਾਂ ਲਾ ਲਓ ਵੀ ਹੋਲਸੇਲ ਦਾ ਕੰਮ ਆ। ਤੇ ਸਾਗਰ ਵੀਰ ਨੇ ਆਪਣੇ ਲੈ ਲਏ ਆ, ਪੂਰਾ ਖੁਸ਼ ਆ ਇਹ। ਠੀਕ ਹੈ ਵੀਰ ਜੀ, ਬਣਾ ਲਓ ਤੁਸੀਂ ਵੀਡੀਓ। ਮਿੱਤਰੋ, ਵੀਰ ਹੋਣਾਂ ਨੇ ਸਾਨੂੰ ਆ ਫੇਰ ਫੈਂਟਾ ਕੇ ਪਤਾ ਨਹੀਂ ਕੈਂਪਾ ਆ, ਕੀ ਓਏ?
ਕੈਂਪਾ।
ਕੈਂਪਾ ਵਾ। ਇੱਥੇ ਕਹਿੰਦੇ ਕੋਕ ਨਹੀਂ ਚੱਲਦੀ ਇੱਥੇ। ਮਿੱਤਰੋ, ਬੂਟਾਂ ਦਾ ਮੇਲਾ ਹੀ ਲੱਗਾ ਇੱਥੇ, ਮੇਲਾ ਹੀ। ਤੁਹਾਨੂੰ ਮੈਂ ਵਿਖਾਵਾਂ, ਇੱਧਰ ਵੀ ਤੇ ਇੱਧਰ ਵੀ।
ਜਿੰਨੇ ਮਰਜ਼ੀ ਲੈ ਲਓ, ਬੂਟ ਹੀ ਬੂਟ। ਇੱਧਰ ਵੇਖੋ, ਮਤਲਬ ਜੁੱਤੀਆਂ ਹੀ ਜੁੱਤੀਆਂ, ਬੂਟ ਹੀ ਬੂਟ। ਬੜੀ ਬੜੀ ਦੂਰ ਘਲਾਉਂਦੇ ਪਾਰਸਲ। ਆ ਵੇਖੋ, ਸਾਗਰ ਮਹਿਤਾ, ਤਰਨ ਤਾਰਨ, ਪੰਜਾਬ। ਤੇ ਆਹ ਪਤਾ ਨੀ ਕਿਹਦਾ ਜੇ, ਉੜੀਸਾ ਜਾਣਾ ਜੇ। ਤੇ ਹਨੇਰਾ ਹੋ ਗਿਆ, ਪਰ ਇਹ ਵੀਰ ਹਜੇ ਵੀ ਨਹੀਂ ਹਟਣ ਡਿਆ।
अरे बूट दिखा दियो।
ਸਾਰੇ ਸਾਰੇ ਪਰੇਸ਼ਾਨ ਹੋ ਗਏ ਆ।
कितना लॉन्ग?
ਆਹ ਸਾਰਾ ਬੱਚਿਆਂ ਦਾ ਜੀ। ਆ ਟਿੱਡੇ ਟਿੱਡੇ ਜਿਹੇ ਆ ਵੇਖੋ, ਸਾਰੇ ਬੱਚਿਆਂ ਦੇ ਜੀ ਆ ਸਾਰੇ ਹੀ। ਲੋ ਜੀ, ਆ ਵੀਰ ਹੋਣਾਂ ਨੇ ਸਾਨੂੰ ਇੱਥੋਂ ਆ ਪੀਣ ਲਈ ਦੇਤੀ ਜੀ। ਵੀਰ ਹੋਣਾਂ ਨੇ ਕਿਹਾ ਵੀ ਉਹ ਹੋਰ ਪੀਣੀ ਆ, ਤੇ ਅਸੀਂ ਕਿਹਾ ਇਸ ਤਰ੍ਹਾਂ ਕੱਚੇ ਜਿਹੇ ਹੋ ਗਏ, ਅਸੀਂ ਕਿਹਾ ਨਹੀਂ ਨਹੀਂ, ਤੇ ਪਰ ਵੀਰ ਹੋਣੀ ਆਂਹਦੇ ਨਹੀਂ ਨਹੀਂ ਯਾਰ, ਹੋਰ ਪੀਓ, ਕੋਈ ਗੱਲ ਨਹੀਂ ਆ। ਤੇ ਸਭ ਤੋਂ ਤਗੜੀ ਇਹ ਗੱਲ ਵੀ ਹਰ ਕੋਈ ਬੰਦਾ ਪੰਜਾਬ ਬਾਰੇ ਪੁੱਛਣ ਡਿਆ ਵੀ ਪੰਜਾਬ ਠੀਕ ਹੈ ਹੁਣ। ਆਏ ਅਸੀਂ ਆਗਰੇ ਆ, ਪਰ ਪੁੱਛਣ ਡਏ ਵੀ ਪੰਜਾਬ ਠੀਕ ਹੈ ਹੁਣ। ਹਰੇਕ ਬੰਦੇ ਨੇ ਪੁੱਛਿਆ ਸਾਨੂੰ ਇੱਥੇ ਜਿੰਨੇ ਵੀ ਜਣੇ। ਤੇ ਅਸੀਂ ਹੁਣ ਲੱਗੇ ਆ ਸੌਣ ਤੇ ਦਿਨੇ ਉੱਠਣਾ ਵਾ, ਕਿਉਂਕਿ ਤਾਜ ਮਹਿਲ ਵਿਖਾਉਣਾ ਤੁਹਾਨੂੰ ਜ਼ਰੂਰੀ ਆ। ਤਾਜ ਮਹਿਲ ਅਸੀਂ ਵੀ ਨਹੀਂ ਕਦੀ ਵੇਖਿਆ ਤੇ ਮੈਂ ਤੁਹਾਨੂੰ ਵੀ ਨਹੀਂ ਕਦੀ ਵਿਖਾਇਆ ਤਾਜ ਮਹਿਲ। ਤੇ ਸਵੇਰੇ ਆਪਾਂ ਉੱਠ ਕੇ ਸਭ ਤੋਂ ਪਹਿਲਾ ਕੰਮ ਇਹੋ ਹੀ ਕਰਨਾ ਵਾ, ਤਾਜ ਮਹਿਲ ਵਿਖਾ ਕੇ ਫਿਰ ਵੇਖਾਂਗੇ ਅਗਾੜੀ ਕੀ ਕਰਨਾ। ਚੰਗਾ ਜੀ, ਗੁੱਡ ਨਾਈਟ। ਤੇ ਲਓ ਜੀ, ਅਸੀਂ ਹੁਣ ਚੱਲੇ ਆ ਜੀ ਸਿੱਧਾ ਹੀ ਤਾਜ ਮਹਿਲ ਵੇਖਣ। ਤੇ ਸਵੇਰੇ ਸਵੇਰੇ ਅਸੀਂ ਚਾਹ ਚੂਹ ਪੀ ਕੇ ਹੋ ਗਏ ਆ ਵਿਹਲੇ। ਤੇ ਆਹ ਭਾ ਹੋਣੀ ਮਿਲ ਪਏ ਸਾਨੂੰ। ਤੇ ਆਂਹਦੇ ਕੋਈ ਨਹੀਂ, ਤੁਹਾਨੂੰ ਸਿੱਧਾ ਹੀ ਜਾ ਕੇ ਤਾਜ ਮਹਿਲ ਤੁਹਾਨੂੰ ਦਿਖਾ ਦਿੰਨੇ ਆ ਤੇ ਉੱਥੇ ਤੁਹਾਨੂੰ ਉਤਾਰ ਆਉਂਦੇ ਆ। ਹੁਣ ਆਪਾਂ ਸਿੱਧਾ ਜਾਂਦੇ ਆ ਤਾਜ ਮਹਿਲ। ਆ ਗਏ, ਆ ਗਏ। ਇਹੋ ਜਿਹਾ ਜੀ ਤਾਜ ਮਹਿਲ।
ताजमहल आ गया भैया।
ਆਹ ਸੀਨ ਵੇਖਿਆ ਕਦੀ ਤਾਜ ਮਹਿਲ ਦਾ? ਤੇ ਮਿੱਤਰੋ, ਆਹ ਜਿਹੜਾ ਮਿਲਦਾ ਇੱਥੇ ਪੈਰਾਂ ਤੇ ਪਾਉਣ ਨੂੰ, ਜਿਸ ਤਰ੍ਹਾਂ ਉਹ ਭਾਊ ਨੇ ਪਾਇਆ ਨਾ ਪੈਰਾਂ ਤੇ, ਇਸ ਤਰ੍ਹਾਂ। ਤੇ
ਮਾਰਬਲ ਗੰਦਾ नहीं हुआ, इस तरीके से मार्बल होता नहीं, गंदा नहीं हुआ, इसको पहन के जाओ।
ਅੱਛਾ, ਪੱਥਰ ਗੰਦਾ ਨਹੀਂ ਹੋਣਾ ਨਾ ਇਹਦੇ ਨਾਲ। ਪਾਉਣਾ ਤੇ ਉੱਥੇ ਜਾ ਕੇ ਹੀ ਆ।
हाँ, मत साइज का मिलता है।
Okay, okay.
ये 10 रुपए का।
ਤੇ ਆ ਇੱਥੇ ਪਾ ਕੇ ਫੇਰ ਹੀ ਜਾਣ ਦਿੰਦੇ ਆ, ਉਸ ਤਰ੍ਹਾਂ ਅਲਾਊਡ ਨਹੀਂ ਆ, ਕਿਉਂਕਿ ਪੱਥਰ ਗੰਦਾ ਹੁੰਦਾ ਆਂਹਦੇ। ਤੇ ਤੁਸੀਂ ਵੇਖ ਸਕਦੇ ਜੇ ਵੀ ਆਹ ਜਿਹੜਾ ਮੇਨ ਗੇਟ ਜਿਹੜਾ ਦੱਸਣ ਦਾ ਨਾ, ਉਹ ਤਾਜ ਮਹਿਲ ਦਾ ਆਹ ਵਾ। ਤੇ ਮੈਨੂੰ ਨਹੀਂ ਲੱਗਦਾ ਵੀ ਸ਼ਾਇਦ ਕਿਸੇ ਨੇ ਵਲੌਗਾਂ ਦੇ ਵਿੱਚ ਆਪਦੇ ਵਿਖਾਇਆ ਹੋਵੇ। ਤੇ ਆਹ ਜਿਸ ਤਰ੍ਹਾਂ ਮੈਟਰੋ ਸਟੇਸ਼ਨ ਮਤਲਬ ਵਿਖਾਇਆ ਹੋਊਗਾ, ਮੈਂ ਕਦੀ ਨਹੀਂ ਵੇਖਿਆ।
ਕਹਿੰਦੇ 50 ਰੁਪਏ ਐਂਟਰੀ ਥੱਲੋਂ ਦੀ, ਉੱਤੇ ਜਾਓਗੇ 250 ਰੁਪਏ, 250 ਦੇਣਾ।
ਤੇ ਉੱਤੋਂ ਦੀ ਮਤਲਬ?
ਅੰਦਰ ਦੀ।
ਅੱਛਾ, 50 ਰੁਪਏ ਇੱਕ ਐਂਟਰੀ, 50 ਰੁਪਏ ਦੱਸੀ ਆ, ਇੱਕ 250 ਰੁਪਏ ਦੱਸਿਆ। ਤੇ ਇੱਥੇ ਆ ਵੇਖੋ, ਬਹੁਤ ਜੁੱਟ ਆ ਸਾਗਰ ਦੇ। ਤੇ ਤੁਸੀਂ ਵੇਖ ਸਕਦੇ ਜੇ ਵੀ ਸਵੇਰੇ ਸਵੇਰ ਦਾ ਵੇਲਾ ਵਾ, ਬਾਕੀ ਇੱਥੇ ਸੈਰ ਸੂਰ ਕਰਨ ਵਾਲੇ ਆ ਤੇ ਜਾਂ ਆਪਣੇ ਆ ਮਿੱਤਰ ਆ ਥੋੜੇ ਬਹੁਤ, ਤੇ ਥੋੜੇ ਬਹੁਤ ਵੀ ਨਹੀਂ ਆ, ਬਹੁਤ ਹੀ ਜ਼ਿਆਦਾ। ਕਿਤੇ ਫੋਨ ਨਾ ਖੋਹ ਕੇ ਲੈ ਜਾਣ, ਵੇਖੀਂ, ਧਿਆਨ ਰੱਖੀਂ। ਤੇ ਤੁਸੀਂ ਵੇਖ ਸਕਦੇ ਜੇ, ਇੱਧਰ ਦੇਖੋ, ਕਈ ਲੋਕੀ ਯੋਗਾ ਕਰਨ ਡਏ ਇੱਥੇ।
ਤੇ ਤਾਜ ਮਹਿਲ ਕਹਿੰਦੇ ਆ ਦੂਰੋਂ ਦਿਖ ਜਾਂਦਾ, ਦੂਰੋਂ ਦਿਖ ਜਾਂਦਾ, ਉਹ ਝੂਠ ਮਾਰਦੇ ਆ। ਅਜੇ ਤੇ ਬੜੀ ਦੂਰ ਆ, ਅਜੇ ਤੇ ਸਾਨੂੰ ਨਹੀਂ ਦਿਖਣ ਡਿਆ, ਅਸੀਂ ਅੰਦਰ ਵੀ ਐਂਟਰ ਹੋ ਗਏ ਆ। ਤੇ ਇੱਥੋਂ ਦੂਰੀ ਹੈਗੀ ਆ 500 ਮੀਟਰ ਦੀ, ਤੇ 500 ਮੀਟਰ ਦੂਰ ਜਾ ਕੇ ਆਂਹਦੇ ਆ ਵੀ ਜਿਹੜਾ ਤਾਜ ਮਹਿਲ ਆ ਉਹ ਆ ਜਾਊਗਾ। ਆਹ ਜੇ ਨੀਆਂ ਦੀ ਜਿਹੜੀ ਹਿਸਟਰੀ ਹੈ ਨਾ, ਇੱਥੇ ਨੀਆਂ ਦੀ ਜਿਹੜੀ ਹਿਸਟਰੀ ਉਹ ਲਿਖੀ ਗਈ ਆ। ਉਹਨਾਂ ਨੇ ਲਿਖਿਆ ਕਿ ਲੱਕੜੀ ਕੀ ਨੀਂਹ ਰੱਖੀ ਗਈ ਸੀ। ਪਤਾ ਕਿੰਨੀ ਲੱਕੜ ਲੱਗੀ ਜੇ? 2500 ਹਜ਼ਾਰ ਟ੍ਰਿਲੀਅਨ ਕਿਲੋ ਵਜ਼ਨ ਅਬ ਤੱਕ ਉਠਾਤੀ ਹੈ। ਮਤਲਬ ਹਾਲੇ ਵੀ ਉਹ ਜਿਹੜੀ ਲੱਕੜ ਹੈ ਜਿਹੜੀ ਲੱਗੀ ਆ, ਉਹ ਹਾਲੇ ਵੀ ਉਹ ਜਿਹੜਾ ਵਜ਼ਨ ਉਠਾ ਕੇ ਚੁੱਕ ਕੇ ਰੱਖਿਆ ਉਹਨੇ। ਆਓ ਭਲਾ ਵੇਖਨੇ ਆ ਕਿਹੜਾ ਵਜ਼ਨ ਚੁੱਕਿਆ ਉਹਨੇ। ਇੱਧਰ ਜਿਹੜੇ ਆ ਇਹ ਵਾਸ਼ਰੂਮ ਬਣੇ ਆ, ਰਸਤੇ 'ਚ ਆਉਂਦੇ ਆ ਤੇ ਬਸ ਅੱਗੇ ਤੁਰੇ ਜਾਈਦਾ ਵਾ। ਅੱਗੇ ਜਾ ਕੇ ਸਾਡੀਆਂ ਜਿਹੜੀਆਂ ਕਿੱਟਾਂ ਵਾ ਨਾ, ਉਹ ਜਮ੍ਹਾਂ ਹੋ ਜਾਣੀਆਂ ਵਾ। ਤੇ ਹੁਣ ਅਸੀਂ ਤੁਹਾਨੂੰ ਦੱਸ ਦਈਏ ਵੀ ਜਿਹੜੇ ਬੈਗ ਆ ਨਾ, ਉਹ ਉਧਰ ਕਿਤੇ ਜਮ੍ਹਾਂ ਹੁੰਦੇ ਆ। ਤੇ ਬੈਗ ਬੂਗ ਜਮ੍ਹਾਂ ਕਰਾ ਕੇ ਫੇਰ ਅਸੀਂ ਵਿਹਲੇ ਹੀ ਆ। ਫੇਰ ਅਸੀਂ ਬਸ ਤਾਜ ਮਹਿਲ ਵਧੀਆ ਵਧੀਆ ਘੁੰਮਣਾ ਵਾ। ਤੇ ਹਜੇ ਨਹੀਂ ਫਿਲਹਾਲ ਸਾਨੂੰ ਤਾਜ ਮਹਿਲ ਕਿਤੇ ਵੀ ਦਿਖਿਆ। ਬਾਕੀ ਉਹਦਾ ਇਤਿਹਾਸ ਹੈ ਨਾ ਜਿਹੜਾ, ਉਹ ਮੈਂ ਲਾਗੇ ਜਾ ਕੇ ਉੱਥੇ ਜਾ ਕੇ ਦੱਸਦਾ ਜਦੋਂ ਵਿਖਣ ਡਿਆ ਪਿਆ ਮੌਕੇ ਤੇ। ਬਾਕੀ ਉਹਦਾ ਇਤਿਹਾਸ ਜਿਹੜਾ ਵਾ ਉਹ ਜਾਣਾਂਗੇ, ਕਿਉਂਕਿ ਪਤਾ ਮੈਨੂੰ ਵੀ ਨਹੀਂ ਆ। ਇਹ ਪਤਾ ਸੀ ਵੀ ਮੁਮਤਾਜ਼ ਲਈ ਸ਼ਾਹਜਹਾਨ ਨੇ ਬਣਵਾਇਆ ਸੀ ਬਸ। ਤੇ ਅਸੀਂ ਨਾ ਮਿੱਤਰੋ ਘੁੰਮਦੇ ਘੁਮਾਉਂਦੇ ਨਾ, ਉਧਰੋਂ ਘੁੰਮਦੇ ਘੁਮਾਉਂਦੇ ਤੇ ਇੱਧਰ ਆ ਗਏ ਆ। ਤੁਹਾਨੂੰ ਕਿਸੇ ਨੇ ਨਹੀਂ ਦੱਸਣਾ ਵੀ ਬੈਗ ਬੂਗ ਜਿਹੜੇ ਆ ਉਹ ਕਿੱਥੇ ਜਮ੍ਹਾਂ ਹੁੰਦੇ ਆ। ਤੇ ਅੱਜ ਤੁਹਾਨੂੰ ਅਸੀਂ ਉਹੋ ਹੀ ਦੱਸਣਾ ਵਾ ਵੀ ਅਸੀਂ ਵੀ ਖੱਜਲ ਹੋਣ ਡਏ ਆ। ਸਾਨੂੰ ਇਹ ਆ ਤੁਸੀਂ ਨਾ ਹੋਵੋ। ਕੋਈ ਕੱਲ੍ਹ ਨੂੰ ਮੰਨ ਲਓ ਮੇਰਾ ਭੈਣ ਭਰਾ ਕੋਈ ਵੀ ਆਹ ਵਲੌਗ ਵੇਖ ਕੇ ਆਉਂਦਾ ਵਾ ਤੇ ਉਹਨੂੰ ਸਾਫ਼ ਹੀ ਪਤਾ ਲੱਗ ਜੇ ਕਿ ਬੈਗ ਕਿੱਥੇ ਜਮ੍ਹਾਂ ਹੁੰਦੇ ਆ, ਖੱਜਲ ਖੁਆਰ ਨਾ ਹੋਵੇ। ਇੱਧਰ ਦੇਖੋ, ਉਹਨਾਂ ਸਾਨੂੰ ਭੇਜਿਆ ਸੀ ਐਂ ਨੂੰ, ਅਸੀਂ ਉਧਰੋਂ ਦੀ ਘੁੰਮ ਕੇ ਉੱਥੋਂ ਸਿੱਧਾ ਐਂ ਨੂੰ ਆਏ ਆ। ਪਰ ਬੈਗ ਜਿਹੜੇ ਜਮ੍ਹਾਂ ਹੁੰਦਾ ਆ ਉਹ ਲਿਖਿਆ ਉਹ ਲਾਕਰ, ਪਰ ਸਾਨੂੰ ਦੂਰੋਂ ਰੁੱਖਾਂ ਦੇ ਹਿਸਾਬ ਨਾਲ ਨਹੀਂ ਦਿਖਿਆ। ਤੇ ਤੜਕੇ ਤੜਕੇ ਦਾ ਵੇਲਾ ਵਾ। ਆਹ ਵੇਖੋ, ਇਹ ਆਪਣਾ ਲੱਭ ਗਿਆ ਲਾਕਰ। ਤੇ ਇੱਥੇ ਆਪਾਂ ਜਿਹੜੇ ਆ ਹੁਣ ਬੈਗ ਆ ਨਾ ਜਿਹੜੇ, ਉਹ ਜਮ੍ਹਾਂ ਕਰਾ ਦੇਣੇ ਆ। ਲਓ ਜੀ, ਹੁਣ ਅਸੀਂ ਵਿਹਲੇ ਆ ਤੇ ਆਹ ਜਿਹੜੀ ਪਰਚੀ ਜਿਹੜੀ ਉਹਨਾਂ ਨੇ ਕੱਟ ਕੇ ਸਾਨੂੰ ਫੜਾਤੀ ਆ, ਤੇ ਦੋ ਬੈਗਾਂ ਦੇ ਉਹਨਾਂ ਨੇ 40 ਰੁਪਏ ਲਏ ਆ। 20-20 ਰੁਪਏ, 20 ਰੁਪਏ ਇੱਕ ਬੈਗ ਦੇ ਜਮ੍ਹਾਂ ਦੇ ਲੱਗਦੇ ਆ। ਨਹੀਂ, ਲੈ ਲਏ। ਹਾਂਜੀ, ਹਾਂਜੀ। ਪੈਰਾਂ ਤੇ ਪਾਉਣ ਵਾਲੇ ਵੀਰ ਆਖਣ ਡਏ ਆ ਵੀ ਲੈ ਲਓ, ਤੇ ਅਸੀਂ ਕਿਹਾ ਵੀ ਲੈ ਲਏ ਆ। ਤੇ 20-20 ਰੁਪਏ ਲੱਗਦੇ ਆ। ਤੇ ਹੁਣ ਅਸੀਂ ਸਿੱਧਾ ਹੀ ਹੁਣ ਜੇ ਨੂੰ ਦੱਸੀ ਜਾਣਗੇ, ਉਹਨੂੰ ਤੁਰੇ ਜਾਵਾਂਗੇ। ਬਾਕੀ ਮਤਲਬ ਬਹੁਤੀ ਦੂਰ ਨਹੀਂ ਆ, ਆਹ ਲਾਗੇ ਹੀ ਰਹਿ ਗਿਆ ਵਾ। ਤੇ ਇਹ ਗੱਲਾਂ ਜਿਸ ਤਰ੍ਹਾਂ ਲਾ ਲਓ ਵੀ ਕਈਆਂ ਨੂੰ ਨਹੀਂ ਪਤਾ ਹੁੰਦੀਆਂ ਮੇਰੇ ਵਰਗੇ ਨੂੰ, ਤੇ ਤਾਂ ਕਰਕੇ ਫਿਰ ਮੈਂ ਤੁਹਾਡੇ ਨਾਲ ਜੋ ਵੀ ਇੱਥੇ ਐਕਸਪੀਰੀਅੰਸ ਆ ਉਹ ਸ਼ੇਅਰ ਕਰਨ ਡਿਆ ਵੀ ਆਹ ਇਦਾਂ ਇਦਾਂ ਲੱਗਦਾ। ਕਈਆਂ ਨੂੰ ਤੇ ਬਹੁਤ ਜ਼ਿਆਦਾ ਪਤਾ ਹੁੰਦਾ ਵਾ, ਤੇ ਉਹ ਮੇਰੇ ਵੀਰ ਭਰਾ ਮੈਨੂੰ ਗੁੱਸੇ ਨਾ ਹੁੰਦਾ ਵੀ ਉਹ ਕਮੈਂਟਾਂ 'ਚ ਗਾਲਾਂ ਨਾ ਕੱਢਣ ਦਾ ਪਿਓ ਵੀ ਚੱਲ ਮੈਨੂੰ ਨਹੀਂ ਪਤਾ, ਮੈਂ ਤਾਂ ਕਰਕੇ ਸ਼ੇਅਰ ਕਰਤਾ। ਤੇ ਵੀਰ ਹੋਣੀ ਸਾਨੂੰ ਕਹਿੰਦੇ ਆ ਵੀ ਅੰਦਰ ਜਿਹੜਾ ਸਾਰਾ ਕੁਝ ਦੱਸਾਂਗੇ, ਡਾਟਾ ਸਾਰਾ ਜੋ ਵੀ ਆ, ਤੇ ਸਾਡੇ ਨਾਲ ਚੱਲਣਗੇ, ਗਾਈਡ ਆ ਸਾਡੇ, ਤੇ ਬਾਕੀ ਆਪਾਂ ਨੂੰ ਦੱਸਣਗੇ ਜਾਣਕਾਰੀ ਵੀ ਅੰਦਰ ਕੀ ਕੀ ਆ, ਸਾਰਾ ਕੁਝ ਤੁਹਾਨੂੰ ਸ਼ੇਅਰ ਕਰਾਂਗੇ ਤੇ ਨਾਲ ਨਾਲ ਤੁਹਾਨੂੰ ਦੱਸੀ ਜਾਵਾਂਗੇ, ਕਿਉਂਕਿ ਪਹਿਲੀ ਵਾਰ ਅਸੀਂ। ਤੇ ਇਹ ਆਪਣੇ ਵੀਰ ਹੋਣੀ ਗਾਈਡ ਆ ਜਿਹੜੇ, ਤੇ ਇਹ ਦੱਸੀ ਜਾਣਗੇ।
ਖਲੋ ਜਾ, ਅੱਗੇ ਜਾ ਕੇ ਇੰਟਰੋ ਕਰਾਉਂਦੇ।
ਤੇ ਜਿਹੜਾ ਗੇਟ ਆ ਨਾ, ਵੀਰ ਹੋਣੀ ਕਹਿੰਦੇ ਕਿ ਇੱਕ ਇਹ ਗੇਟ ਪਹਿਲਾਂ ਐਂਟਰੀ ਕਰਾਂਗੇ ਤੇ ਇਹ ਤੋਂ ਬਾਅਦ ਚ ਜਿਹੜਾ ਇੱਕ ਮੇਨ ਗੇਟ ਆਊਗਾ। ਤੇ ਬਾਕੀ ਤੁਸੀਂ ਵੇਖ ਸਕਦੇ ਜੇ ਗੇਟ ਐਂਟਰੀ, ਅੱਛਾ ਐਂ ਦੀ ਹੋਊਗੀ। ਇਧਰਲੇ ਪਾਸੇ ਦੀ ਜਿਹੜੀ ਐਂਟਰੀ ਆ, ਜਿਹੜੀ ਆ ਕੋਈ ਪੁਰਾਣਾ ਇਸ ਤਰ੍ਹਾਂ ਲਾ ਲਓ ਵੀ ਵਿਖਣ ਦੇ ਦਾ ਪਿਆ ਥੋੜਾ, ਇੱਥੋਂ ਸਿੱਧਾ ਉਹ ਤੇ ਦੀਂਹਦਾ ਹੁੰਦਾ। ਉਹ ਤੇਰਾ ਕਬੂਤਰ ਵੇਖੋ। ਤੇ ਪਤਾ ਨਹੀਂ ਜਿਆਦੀ ਵੀਡੀਓਗ੍ਰਾਫੀ ਅਲਾਊਡ ਹੈਗੀ ਵੀ ਆ ਕਿ ਨਹੀਂ। ਸਾਡਾ ਗਾਈਡ ਸਾਨੂੰ ਆਵਾਜ਼ਾਂ ਮਾਰਨ ਡਿਆ ਵਾ ਵੀ ਆਜੋ ਆਜੋ ਤੁਸੀਂ ਆਜੋ ਆਜੋ। ਲਓ ਜੀ, ਆਪਣੀ ਐਂਟਰੀ ਹੋ ਗਈ ਆ ਤੇ ਹੁਣ ਆਪਾਂ ਆਹ ਜਿਹੜਾ ਗੇਟ ਐਂਟਰ ਕਰਾਂਗੇ ਮੇਰੇ ਖਿਆਲ ਨਾਲ। ਆਹ ਵਾਈਟ ਵਾਲਾ ਡੋਮ, ਹਾਂ।
ये वाइट वाला ये शाहजहाँ की पहली पत्नी का बना हुआ है, इसी के अंदर कब्र है।
ਅੱਛਾ।
और इनका नाम था फतेहपुरी बेगम।
ਫਤਿਹਪੁਰੀ।
ਫਤਿਹਪੁਰੀ ਬੇਗਮ।
हाँ।
ਉਹ ਜਿਹੜਾ ਵਾਈਟ ਗੁੰਮਟ ਆ ਉਹਦੇ ਵਿੱਚ। ਓਕੇ ਜੀ, ਬਾਕੀ ਅਸੀਂ ਐਂਟਰੀ ਕਰ ਲਈ ਆ ਤੇ ਤੁਹਾਨੂੰ ਗਾੜੀ ਗਾੜੀ ਦੱਸੀ ਜਾਵਾਂਗੇ ਨਾਲ ਨਾਲ ਵੀ ਇੱਥੋਂ ਦਾ ਇਤਿਹਾਸ ਕੀ ਆ ਤੇ ਸਾਰਾ ਵਿਖਾਵਾਂਗੇ, ਅੱਜ ਘੁਮਾਵਾਂਗੇ ਤੁਹਾਨੂੰ ਤਾਜ ਮਹਿਲ।
ਉਹ ਅਗਲੇ ਗੇਟ ਤੇ ਜਾਣਾ ਹਲੇ, ਉਹ ਸਾਹਮਣੇ ਗੇਟ ਤੇ।
ਉਹ ਜਿਹੜਾ ਗੇਟ ਆ ਨਾ, ਇਹ ਉਹ ਐਂਟਰ ਕਰਨਾ ਸੀ। ਯਾਰ ਵਾਹਵਾ ਹੀ ਵੱਡਾ ਬਣਿਆ, ਆਪਾਂ ਨੂੰ ਤਾਂ ਐਂ ਲੱਗਾ ਸੀ ਛੋਟਾ ਜਿਹਾ ਹੋਣਾ ਵਾ, ਕੱਲਾ ਤਾਜ ਮਹਿਲ ਹੋਣਾ ਵਾ ਤੇ ਵੇਖ ਕੇ ਆ ਜਾਂਗੇ। ਤੇ ਬਾਕੀ ਟੂਰਿਸਟ ਆ ਵੀ ਗਏ ਵੇਲਾ।
अंदर भैया, यहाँ पे फोटोग्राफर भी मिलेंगे।
अच्छा जी।
अगर उनसे खिंचाने का मन हो तो खिंचा सकते हैं, ठीक है?
नहीं, आप ही खींच देना इसी मोबाइल में। ਇਹ ਇੱਕ ਅੱਧਾ, ਇੱਕ ਅੱਧਾ।
मैं खींच दूंगा।
ਜੀ।
लेकिन अगर फोटोग्राफर पूछे भैया खींचेंगे तो बोल देना हम अपने मोबाइल से
ਜੀ, ਜੀ, ਜੀ। ਤੇ ਆਹ ਵਾਲੇ ਗੇਟ ਭਈਆ ਕੋਈ?
वो रहा ताजमहल।
ਅੱਛਾ, ਇਧਰਲੇ ਪਾਸੇ ਜੀ ਮਿੱਤਰੋ ਤਾਜ ਮਹਿਲ।
ਉਹ ਸਾਹਮਣੇ ਉਹ ਵੀ ਗੇਟ ਹੀ ਆ, ਐਂਟਰੀ ਗੇਟ।
ਤੇ ਇਸ ਤਰ੍ਹਾਂ ਗੇਟ ਬਣੇ, ਇਸ ਤਰ੍ਹਾਂ ਉਹ ਵੀ ਕੋਈ ਪੁਰਾਣਾ ਗੇਟ ਆ। ਇੱਕ ਉਹ ਸਾਹਮਣੇ ਗੇਟ ਬਣਿਆ ਤੇ ਸਭ ਤੋਂ ਤਗੜਾ ਗੇਟ ਆ ਜਿਹੜਾ ਉਹ ਆਹ ਵਾ।
उधर आ जाओ।
ਆਹ ਜਿਹੜਾ ਗੇਟ ਆ ਨਾ, ਵੀਰ ਹੋਣੀ ਇਹਦੇ ਬਾਰੇ ਦੱਸਣਗੇ ਵੀ ਇਹਦਾ ਕੀ ਇਤਿਹਾਸ ਆ। ਹਾਂਜੀ।
इस गेट का नाम है रॉयल गेट।
ਓਕੇ ਜੀ।
लेकिन शाहजहाँ के टाइम पे इस गेट को बोला है शाही दरवाजा।
ਸ਼ਾਹੀ ਦਰਵਾਜ਼ਾ।
हाँ, इस गेट की हाइट है 105 फीट।
ਹਾਂਜੀ।
और जो बीच में डोम लगे ना छोटे छोटे वाइट, ये 11 डोम है, यानी 11।
ਹਾਂਜੀ। 11, ਹਾਂਜੀ।
और 11 ही इसके पीछे बने हुए आउटसाइड।
ਅੱਛਾ।
टोटल 22, 22।
22।
तो पूरे ताजमहल को बनाने में 22 साल लगे।
ਅੱਛਾ।
हाँ।
ਉਹਦਾ ਕਰਕੇ ਬਣਾਏ 22।
पूरा कंप्लीट हुआ है ना, 22 साल के अंदर हुआ है। और 22 साल कैसे कंप्लीट होते थे? ईद आती है ना, तो ईद पे चांद अलग ही दिखता है।
हाँ जी।
हाँ।
तो उनका एक साल कंप्लीट होता था। एक साल कंप्लीट हुआ तो एक डोम तैयार करके रख दिया।
अच्छा।
ऐसी नेक्स्ट दूसरा साल कंप्लीट हुआ तो दूसरा डोम।
ओके।
तो पूरा बनाने में 22 साल लगे।
22 साल लग
और जो व्हाइट मार्बल के अंदर जो देख रहे हैं ना लैंग्वेज, उर्दू लैंग्वेज, देखने में क्या लगता है, उर्दू भाषा।
हाँ, हाँ। उर्दू भाषा।
लेकिन ये उर्दू नहीं है।
हाँ।
ये अरबी भाषा में लिखा हुआ, उनकी आयतें लिखी गई हैं। सुबह मॉर्निंग में जो प्रेयर होती है ना, उसके बारे में लिखा हुआ है।
हाँ जी। ओके।
ऐसी ताजमहल पे भी लिखी हुई है।
अच्छा।
हाँ, और जो फूल पत्ती वाली डिजाइन देख रहे हैं ना, देखने में क्या लगता है कलर से की हो पेंटिंग।
जी, जी। हाँ जी।
लेकिन ये पेंटिंग नहीं है, सारा स्टोन है ये।
अच्छा।
जो अदर अदर कंट्री से आया हुआ है।
पत्थर है।
हाँ, ये सारे ग्लो होते हैं, चमकते हैं। जब धूप आता है ना, जितना तेज धूप खुलेगा उतना ही ज्यादा चमकेगा।
हाँ, हाँ। ਵਾਹ ਜੀ ਵਾਹ, ਬੜੀ ਤਗੜੀ ਗੱਲ ਹੈ।
ऐसी ताजमहल पे जो सबसे ज्यादा जो काम हुआ है ना, वो ताजमहल पे हुआ है।
अच्छा।
मकबरे पे।
ओके।
और जिस जगह हम खड़े हैं, इस जगह को बोलते हैं four court.
Okay.
Four court इसलिए बोला जाता है क्योंकि इस जगह चार गार्डन बने हुए हैं, चार ही गेट है। गार्डन है ना, एक, दो और दो इस साइड है।
हाँ।
तो इसे फोर कोर्ट बोला जाता है।
एक दो इधर हो गए और दो गार्डन इधर हो गए, एक और दो।
और दो पीछे। और जो रूम देख रहे हैं ना,
हाँ जी, हाँ जी, कमरे।
जो दोनों साइड वेस्ट गेट पर और ईस्ट गेट पर दोनों साइड 105, 105, 105, 105।
अच्छा।
टोटल 210।
ये किनके लिए, ये किनके लिए?
जो वर्कर लोग जो काम करते थे ना, वो यहाँ रेस्ट करते थे।
ਕੰਮ ਕਰਦੇ ਸੀ ਜਿਹੜੇ, अच्छा।
यहाँ रेस्ट करते थे, यहाँ खाना खाते थे, लंच के टाइम आते थे ना, खाना खाया, थोड़ा और रेस्ट किया, फिर काम करने चले जाते थे।
हाँ। Okay, okay.
लेकिन जो वर्कर लोग जो काम करते थे, 20,000 वर्कर।
20,000 वर्कर।
हाँ, एक बार में तो आएंगे नहीं।
ਮਿੱਤਰੋ, ਜਿਹੜੀ ਆਹ ਲਾਈਨ ਦੱਸੀ ਹੈ ਨਾ ਵੀਰ ਹੋਣਾਂ ਨੇ, ਇਹ ਜਿਹੜੀ ਕਹਿੰਦੇ ਆ ਕਿ ਬਿਲਕੁਲ ਜਿਹੜੀ ਉਹ ਸਿੱਧੀ ਜਾਂਦੀ ਆ, ਤੁਸੀਂ ਵੇਖ ਸਕਦੇ ਜੇ ਵੀ ਇਹਦੇ ਵਿੱਚ ਵੀਰ ਹੋਣਾਂ ਇਹ ਦੱਸਿਆ ਵੀ ਜਿਹੜਾ ਮੇਨ ਜਿਹੜਾ ਦਰਵਾਜ਼ਾ ਵਾ ਨਾ ਤੇ ਜਿਹੜੀ ਮੁਮਤਾਜ਼ ਦੀ ਕਬਰ ਆ ਨਾ, ਉਹ ਇਸੇ ਲਾਈਨ ਤੇ ਬਣੀ ਆ। ਮਤਲਬ ਆਹ ਜਿਹੜੀ ਲਾਈਨ ਆ, ਇਹ ਬਿਲਕੁਲ ਸਿੱਧੀ ਸਿੱਧੀ ਆ ਉੱਥੇ ਤੱਕ ਜਾਂਦੀ ਆ। ਤੇ ਜਿੰਨਾ ਹੀ ਇਧਰਲੇ ਪਾਸੇ ਆ ਨਾ, ਜਿੰਨਾ ਇਧਰਲੇ ਪਾਸੇ ਆ, ਤੇ ਓਨਾ ਹੀ ਮਹਿਲ ਇਧਰਲੇ ਪਾਸੇ ਆ। ਮਤਲਬ ਕਿ ਬਿਲਕੁਲ ਸੇਮ ਸੇਮ, ਕੋਈ ਵੀ ਫਰਕ ਨਹੀਂ। ਇੱਧਰ ਵੀ ਓਨਾ ਹੀ ਆ, ਇੱਧਰ ਵੀ ਓਨਾ ਹੀ ਆ। ਆਹ ਵਾ ਸੈਂਟਰ ਵਾਲੀ ਲਾਈਨ ਜਿਹੜੀ ਸਿੱਧੀ ਜਾਂਦੀ ਆ। ਹੁਣ ਅਸੀਂ ਸਿੱਧਾ ਹੀ ਲੱਗੇ ਆ ਜੀ ਐਂਟਰੀ ਕਰਨ। ਤੇ ਇਹਨੂੰ ਪੁਰਾਣੇ ਸਮੇਂ ਦੇ ਵਿੱਚ ਗੇਟ ਨੂੰ ਕਿਹਾ ਜਾਂਦਾ ਸੀ ਸ਼ਾਹੀ ਗੇਟ। ਇੱਥੋਂ ਵੀਰ ਹੋਣਾਂ ਇੱਕ ਗੱਲ ਹੋਰ ਦੱਸੀ ਆ ਸਾਨੂੰ ਵੀ ਜਿਹੜਾ ਤਾਜ ਮਹਿਲ ਹੈ ਨਾ, ਉਹਨੂੰ ਤੁਸੀਂ ਵੇਖਦੇ ਹੋਏ ਜਾਣਾ ਵਾ। ਤੁਸੀਂ ਸਮਝੋ ਗੱਲ ਨੂੰ ਵੀ ਜੇ ਆਪਾਂ ਉਹਨੂੰ ਵੇਖਦੇ ਜਾਵਾਂਗੇ ਤੇ ਇਹ ਕਹਿੰਦੇ ਆ ਕਿ ਉਹ ਤਾਜ ਮਹਿਲ ਦੀ ਡਾਇਰੈਕਸ਼ਨ ਜਿਹੜੀ ਤੁਹਾਨੂੰ ਉਹ ਹਿਲਦੀ ਨਜ਼ਰ ਆਊਗੀ, ਉਹ ਤੁਹਾਨੂੰ ਹੋਰ ਜਿਹੜਾ ਤਾਜ ਮਹਿਲ ਹੈ ਨਾ, ਉਹ ਪਛਾਣ ਜਾਂਦਾ ਵਿਖੂਗਾ। ਤੇ ਵਾਕਿਆ ਹੀ ਗੁਰੂਆ, ਇਸ ਤਰ੍ਹਾਂ ਹੀ ਹੁੰਦਾ ਓਏ। ਆ ਜੀ ਮਿੱਤਰੋ, ਤਾਜ ਮਹਿਲ ਆ ਗਿਆ।
So this you see here.
ਵਾਹ ਜੀ ਵਾਹ, ਕਿੰਨੇ ਟੂਰਿਸਟ ਪਹਿਲਾਂ ਹੀ ਆ ਵੀ ਗਏ ਆ। ਆਹ ਤੁਸੀਂ ਵੇਖ ਸਕਦੇ ਜੇ ਵੀ ਟੂਰਿਸਟ ਵੀ ਕਿੰਨੇ ਹੀ ਆ ਗਏ ਆ ਤੇ ਬਾਕੀ ਤੁਸੀਂ ਤਾਜ ਮਹਿਲ ਵੇਖ ਸਕਦੇ ਜੇ ਵੀ ਪੂਰਾ ਘੈਂਟ। ਤੇ ਮਿੱਤਰੋ, ਜਿਹੜਾ ਵੀਰ ਹੋਣਾਂ ਦੱਸਿਆ ਵੀ ਜਿਹੜੀਆਂ ਅੱਠ ਜਿਹੜੀਆਂ ਪਾਰਕਾਂ ਬਣਾਈਆਂ ਗਈਆਂ, ਉਹ ਇੱਧਰਲੇ ਪਾਸੇ ਬਣਾਈਆਂ ਗਈਆਂ ਤੇ ਅੱਠ ਹੀ ਜਿਹੜੀਆਂ ਉਹ ਪਰਲੇ ਪਾਸੇ ਬਣਾਈਆਂ ਗਈਆਂ ਵਾ। ਤੇ ਅੱਠ ਦੇ ਅੱਠ ਜਿਹੜੀਆਂ ਵਾ ਉਹ 16, ਟੋਟਲ 16 ਹੀ ਆ। ਤੇ ਜਿਹੜੇ ਆ ਫੁੰਵਾਰੇ ਆ ਨਾ, ਜਿਹੜੇ ਆ ਨੀਲੇ ਨੀਲੇ ਜੇ, ਇਹ ਆਹ ਜਿਹੜੇ ਨਿੱਕੇ ਨਿੱਕੇ ਜੇ, ਉਹ ਟੋਟਲ ਹੈਗੇ 53। ਹੁਣ ਮਿੱਤਰੋ, ਜਿਹੜੀਆਂ ਪਾਰਕਾਂ ਦਾ ਇਤਿਹਾਸ ਤੁਹਾਨੂੰ ਦੱਸਣ ਡਿਆ ਹਨਾ, ਉਹ ਜਿਹੜੀਆਂ 16 ਪਾਰਕਾਂ ਬਣਾਈਆਂ ਵਾ ਨਾ, ਉਹੀ 1600 ਈਸਵੀ, 1600 ਈਸਵੀ। ਜਿਹੜੀ ਫੁੰਵਾਰਿਆਂ ਦੀ ਗੱਲ ਦੱਸੀ, ਉਹ 53 ਦੱਸਿਆ ਸੀ, ਮਤਲਬ 1653 ਈਸਵੀ ਦੇ ਵਿੱਚ ਇਹ ਜਿਹੜਾ ਵਾ ਬਣ ਕੇ ਟੋਟਲ ਕੰਪਲੀਟ ਹੋ ਚੁੱਕਾ ਸੀ। ਉਹਦਾ ਕਰਕੇ ਫਿਰ ਇਹਦੇ ਤੋਂ ਜਿਹੜੇ ਫੁੰਵਾਰੇ ਆ ਉਹਨਾਂ ਨੇ 53 ਲਾਤੇ ਤੇ ਪਾਰਕਾਂ ਜਿਹੜੀਆਂ ਵਾ ਉਹ 16 ਬਣਾਤੀਆਂ। ਵੇਖ ਲਓ, ਨਜਾਇਜ਼ ਨਹੀਂ ਕੋਈ ਵੀ ਗੱਲ ਕੀਤੀ। ਤੇ ਜਿਹੜੀ ਉਹਦੀ ਹਾਈਟ ਆ ਨਾ, ਉਹ ਕਿੰਨੀ ਆ?
243 ਫੁੱਟ।
243 ਫੁੱਟ ਜਿਹੜੀ ਆ ਉਹ ਉਹਦੀ ਹਾਈਟ ਆ ਤਾਜ ਮਹਿਲ ਦੀ।
वो पर मीनार 40-40 मीटर की है, 40-40 मीटर।
40-40 ਮੀਟਰ ਉੱਚੀ ਆ। ਇੱਕ ਗੱਲ ਹੋਰ ਹੀ।
ਤੇ ਜਿਹੜੀਆਂ ਨਾ ਵੀਰ ਹੋਣੀ ਦੱਸਣ ਡਏ ਕਿ ਉਹ ਜਿਹੜੀਆਂ ਸਾਈਡਾਂ ਸਾਈਡਾਂ ਤੇ ਆ ਨਾ, ਉਹ ਨਾ ਥੋੜੀਆਂ ਥੋੜੀਆਂ ਉਹਨਾਂ ਨੇ ਬਾਹਰ ਨੂੰ ਬਣਾਈਆਂ ਵਾ। ਤੁਸੀਂ ਵੇਖ ਸਕਦੇ ਜੇ, ਆਹ ਵੇਖੋ, ਇਹ ਥੋੜੀਆਂ ਥੋੜੀਆਂ ਬਾਹਰ ਨੂੰ ਬਣਾਈਆਂ ਵਾ, ਕਿਉਂਕਿ ਜੇ ਕੱਲ੍ਹ ਨੂੰ ਭੂਕੰਪ ਆਉਂਦਾ ਵਾ ਤੇ ਇਹ ਜਿਹੜੇ ਮੀਨਾਰ ਆ ਉਹ ਬਾਹਰ ਨੂੰ ਡਿੱਗਣ। ਤੇ ਆਹ ਵੇਖ ਲਓ ਗੋਰੇ ਕਿੰਨੇ ਆਏ ਇੱਥੇ। ਇਹ ਪਤਾ ਨਹੀਂ ਕਿਹੜੇ ਦੇਸ਼ ਚੋਂ ਆਈਆਂ ਜੇ, ਪਰ ਸਾਰੀਆਂ ਨਾ ਸਹੇਲੀਆਂ ਸਹੂਲੀਆਂ ਕਿ ਪਤਾ ਨਹੀਂ ਭੈਣਾਂ ਹੀ ਜੇ। ਤੇ ਉਹ ਭਾਊ ਗਾਈਡ ਕੀਤਾ ਉਹਨਾਂ ਨੇ, ਕੈਮਰਾਮੈਨ ਕੀਤਾ ਵਾ ਤੇ ਫੋਟੋਆਂ ਖਿੱਚਣ ਡਿਆ ਵਾ। ਵੇਖ ਲਾ ਸਾਗਰ, ਜੇ PR ਹੋਣਾ ਦੇ।
ਕਰਾ ਦੇ ਜੇ ਕੋਈ ਬਣਦਾ।
ਨਹੀਂ ਨਹੀਂ, ਤੇਰਾ ਮੂੰਹ ਦੰਦ ਟੁੱਟਾ ਨਹੀਂ ਤੇ ਉਤਰਾ PR ਹੋ ਜਾਣਾ ਸੀ ਤੂੰ। ਮਿੱਤਰੋ, ਅਸੀਂ ਨਾ ਜਾਂਦੇ ਆ ਜਿਹੜੀ ਇੱਥੋਂ ਦੀ ਸਭ ਤੋਂ ਬਿਜੀ ਚੇਅਰ, ਸਭ ਤੋਂ ਬਿਜੀ ਚੇਅਰ, VIP chair. ਉਹ VIP chair ਪਤਾ ਕਿਹੜੀ ਆ? ਆਹ ਜਿਹੜੀ, ਕਿਉਂਕਿ ਇੱਥੇ ਇੰਨੀ ਕੁ ਬਿਜੀ ਹੁੰਦਾ ਕੰਮ ਵੀ ਇੱਥੇ ਮੁਲਕ ਬੜਾ ਹੁੰਦਾ। ਆਹ ਵੇਖੋ, ਆਹ ਉੱਥੋਂ ਵਿਊ ਦੀਂਹਦਾ ਤੇ ਅਸੀਂ ਵੀ ਫੋਟੋ ਖਿਚਾਵਾਂਗੇ ਇੱਥੇ। ਤੇ ਇੱਥੋਂ ਤੁਸੀਂ ਵੇਖ ਸਕਦੇ ਜੇ ਐਂ ਬਿਲਕੁਲ ਸਿੱਧੇ ਫੁਵਾਰੇ। ਮਿੱਤਰੋ, ਇਹ ਨਾ ਜਿਹੜਾ ਵਾ ਮਿਊਜ਼ੀਅਮ ਬਣਿਆ ਵਾ ਤੇ ਤਾਜ ਮਹਿਲ ਦੇ ਜਿਹੜਾ ਨਕਸ਼ਾ ਨਹੀਂ ਜਿਹੜਾ ਸਾਰਾ ਮੈਪ, ਉਹਦਾ ਜਿਹੜਾ ਕੱਪੜੇ ਦੇ ਉੱਤੇ ਸਾਰਾ ਹੀ ਮੈਪ ਛਪਿਆ ਵਾ।
तो वो बनाओ ना। इसमें तलवार वगैरह है, भाला है।
ਤੇ ਤਲਵਾਰ ਆ ਤੇ ਭਾਲਾ ਵਾ ਤੇ ਇੱਕ ਕੀ ਦੱਸਿਆ ਤੁਸੀਂ?
चीनी की मिट्टी का बर्तन।
ਚੀਨੀ ਦੀ ਮਿੱਟੀ ਦਾ ਬਰਤਨ ਬਣਿਆ ਹੋਇਆ ਵਾ ਤੇ ਉਹਦੇ ਵਿੱਚ ਕੀ ਸੀ ਕਿ ਜਦੋਂ ਕੋਈ ਜ਼ਹਿਰ ਮਿਲਾਉਂਦਾ ਸੀ ਤੇ ਉਹਦਾ ਰੰਗ ਚੇਂਜ ਹੋ ਜਾਂਦਾ ਸੀ।
और शाहजहां मुमताज की पेंटिंग है इसके अंदर।
ਤੇ ਸ਼ਾਹਜਹਾਨ ਤੇ ਮੁਮਤਾਜ ਦੀ ਇਹਦੀ ਪੇਂਟਿੰਗ ਬਣੀ ਜਿਹੜੀ ਉਹ ਇਹਦੇ ਅੰਦਰ ਆ। ਤੇ ਇਹ 9 ਵਜੇ ਖੁੱਲਦਾ, ਆਪਾਂ ਤੇ ਛੇਤੀ ਆ ਗਏ ਆ। ਤੇ ਹੁਣ ਆਪਾਂ ਚੱਲਾਂਗੇ ਜੀ ਦੂਸਰੀ ਸਾਈਡ। ਤੇ ਮਿੱਤਰੋ, ਜਿਹੜੀ ਹੈਗੀ ਸੀ ਨਾ ਮੁਮਤਾਜ, ਤੇ ਜਦੋਂ ਕਹਿੰਦੇ ਆ ਕਿ ਉਹ ਕਿਸੇ ਨਾ ਕਿਸੇ ਦੀ ਜੰਗ ਦਾ ਫੈਸਲਾ ਕਰਾਉਣ ਗਿਆ ਸੀ ਨਾਲ ਸ਼ਾਹਜਹਾਨ, ਤੇ ਉਹ ਨਾਲ ਲੈ ਕੇ ਗਿਆ ਸੀ ਆਪਣੀ ਪਤਨੀ ਨੂੰ, ਤੇ ਉਹ ਕੀ ਹੋਇਆ ਸੀ ਕਿ ਉੱਥੇ ਉਹਦੀ ਨਾ ਡੈਥ ਹੋ ਗਈ ਸੀ।
ਤੇ ਉੱਥੇ ਇੱਕ ਵਾਰੀ ਉੱਥੇ ਦਫਨਾਤਾ ਸੀ ਉਹਨਾਂ ਨੂੰ। ਮੁੜ ਕੇ ਕੀ ਹੋਇਆ ਕਿ ਉਹਨੇ ਕਿਹਾ ਸੀ ਲਾਸਟ ਤੇ ਵੀ ਮੇਰੀ ਯਾਦ ਦੇ ਵਿੱਚ ਇਹੋ ਜਿਹੀ ਚੀਜ਼ ਬਣਾਈਂ ਕਿ ਸਾਰੀ ਦੁਨੀਆ 'ਚ ਕੋਈ ਬਾਅਦ 'ਚ ਬਣ ਹੀ ਨਾ ਪਾਵੇ। ਤੇ ਵਾਕਈ ਉਹਨੇ ਆਪਦੀ ਜ਼ਬਾਨ ਪੂਰੀ ਕੀਤੀ। ਤੇ ਮੁੜ ਕੇ ਕੀ ਹੋਇਆ ਕਿ ਉਹ ਇੱਥੇ ਲਿਆਣ ਕੇ ਦੱਪੀ। ਜਦੋਂ ਬਣਨਾ ਸਟਾਰਟ ਕੀਤਾ ਨਾ, ਉਹ ਇੱਥੇ ਲਿਆਣ ਕੇ ਉਹਨੇ ਉਹਦੀ ਜਿਹੜੀ ਲਾਸ਼ ਆ ਨਾ, ਉਹ ਨੱਪਤੀ ਸੀ। ਤੇ ਉੱਥੇ ਪਹਿਲੀ ਵਾਰੀ ਨੱਪੀ ਜਿੱਥੇ ਮਰ ਗਈ ਸੀ, ਦੂਜੀ ਵਾਰੀ ਇੱਥੇ ਨੱਪੀ, ਤੀਜੀ ਵਾਰੀ ਮੁੜ ਕੇ ਅੰਦਰ ਨੱਪਤੀ ਉਹਨਾਂ ਨੇ। ਹੁਣ ਅਸੀਂ ਹੌਲੀ ਹੌਲੀ ਉਧਰ ਨੂੰ ਹੀ ਜਾਂਦੇ ਆ। ਮਿੱਤਰੋ, ਆਹ ਪਾਉਣੇ ਪੈਂਦੇ ਆ, ਇੱਧਰ ਦੇਖੋ।
एक ही लेना बस, एक, ठीक है?
ਇਹ ਬੂਟਾਂ ਤੇ ਪਾਉਣੇ ਪੈਂਦੇ ਆ, ਫੇਰ ਜਾਣ ਦਿੰਦੇ ਆ, ਉਸ ਤਰ੍ਹਾਂ ਜਾਣ ਨਹੀਂ ਦਿੰਦੇ। ਤੇ ਪਾ ਕੇ ਫੇਰ ਆਪਾਂ ਜਾਵਾਂਗੇ ਅੰਦਰ। ਆ ਜਾ। ਇਸ ਤਰ੍ਹਾਂ ਪਾਉਣੇ ਪੈਂਦੇ ਆ ਕਿਉਂਕਿ ਮੁੜ ਕੇ ਨਾ ਅੰਦਰ ਫਿਰ ਸਾਰਾ ਹਿਸਾਬ ਕਿਤਾਬ, ਉਹ ਸਾਡੇ ਜਿਹੜੇ ਗਾਈਡ ਆ ਉਹਨਾਂ ਨੇ ਵੀ ਪਾ ਲਿਆ ਵਾ। ਤੇ ਤੁਸੀਂ ਇੱਧਰਲੇ ਪਾਸਿਓਂ ਵਿਊ ਵੇਖ ਸਕਦੇ ਜੇ। ਤੇ ਕੱਲੀ ਕੱਲੀ ਗੱਲ ਜਿਹੜੀ ਆ ਗਾਈਡ ਸਾਹਿਬ ਦੱਸਣ ਡਏ ਆ ਤੇ ਨਾਲ ਨਾਲ ਤੁਹਾਨੂੰ ਦੱਸੀ ਜਾਵਾਂਗੇ। ਹੁਣ ਅਸੀਂ ਚੱਲੇ ਆਂ ਜੀ ਸਿੱਧਾ ਹੀ ਅੰਦਰ ਨੂੰ, ਕਿਉਂਕਿ ਸਾਡੇ ਕੋਲੇ ਸਮਾਂ ਥੋੜ੍ਹਾ ਜਿਹਾ ਘੱਟ ਆ। ਬਾਕੀ ਪੂਰਾ ਅਸੀਂ ਕੋਸ਼ਿਸ਼ ਕਰਾਂਗੇ ਵੀ ਤੁਹਾਨੂੰ ਜਿਹੜਾ ਵਾ ਤਾਜ ਮਹਿਲ ਦਿਖਾ ਸਕੀਏ। ਵੀਡੀਓਗ੍ਰਾਫੀ ਕਰਨੀ ਥੋੜ੍ਹੀ ਥੋੜ੍ਹੀ ਅਲਾਊਡ ਆ, ਥੋੜ੍ਹੀ ਥੋੜ੍ਹੀ ਨਹੀਂ ਅਲਾਊਡ। ਬਾਕੀ ਵੇਖਾਂਗੇ ਜਿੱਥੋਂ ਇੱਥੋਂ ਬਣਦੀ ਹੋਈ ਤੇ ਜ਼ਰੂਰ ਬਣਾਵਾਂਗੇ। ਤੇ ਇਸ ਤਰ੍ਹਾਂ ਐਂਟਰੀ ਚੈਕਿੰਗ ਹੁੰਦੀ ਆ। ਉਹ ਵੀਰ ਨੇ ਸਾਡਾ ਆਪੇ ਦੋਵਾਂ ਦਾ ਚੈਕਿੰਗ ਕਰਾਤੀ ਆ ਤੇ ਅਸੀਂ ਸਿੱਧਾ ਹੀ ਅੰਦਰ ਚੱਲੇ ਆ। ਤੇ ਤੁਸੀਂ ਵੇਖ ਸਕਦੇ ਜੇ ਵੀ ਤਾਜ ਮਹਿਲ, ਵਾਹ ਵੀ ਵਾਹ, ਕੋਈ ਨਹੀਂ ਬਣਾ ਸਕਦਾ ਇਹੋ ਜਿਹਾ ਓਏ।
ये मस्जिद, शाही मस्जिद।
ਇਹ ਜਿਹੜੀ ਆ ਨਾ, ਇਹ ਸ਼ਾਹੀ ਮਸਜਿਦ ਬਣੀ ਜੇ। ਤੇ ਤੁਸੀਂ ਵੇਖ ਸਕਦੇ ਪੱਥਰ ਹੀ ਕਿੱਡਾ ਕਿੱਡਾ ਲਾਇਆ ਗੁਰੂਆ ਲਿਆਣ ਲਿਆਣ।
इसी में नमाज पढ़ा जाता है।
नमाज जो कल पढ़ते थे?
कल पढ़ी थी ना।
हाँ, हाँ।
तो इसी में ही नमाज पढ़ा गया।
अच्छा।
जब क्या था, शाहजहाँ के गेस्ट आते तो इसी में ही नमाज पढ़ा करते। अब क्या है, जो यहाँ के लोकल है ना, उन्हीं के लिए ताजमहल खुलता है, सिर्फ नमाज के लिए।
हाँ जी। नमाज के लिए।
वैसे बंद रहता है।
कल बंद था?
हाँ।
जी।
तो 12 बजे से 2 बजे तक खुलता है उनके नमाज पढ़ने के लिए। वो 2 बजे के बाद फिर वापस बस एक ही बार नमाज होती है जुम्मे को।
बंद कर देंगे। ਠੀਕ ਹੈ।
12 बजे से 2 बजे तक।
ਠੀਕ, ਠੀਕ, ਠੀਕ। ਇੱਥੇ ਮਿੱਤਰੋ ਨਮਾਜ਼ ਪੜ੍ਹਦੇ ਆ ਤੇ ਕੱਲ੍ਹ ਵਾਕਿਆ ਸ਼ੁੱਕਰਵਾਰ ਸੀ ਤੇ ਸ਼ੁੱਕਰਵਾਰ ਦੇ ਸ਼ੁੱਕਰਵਾਰ ਜਿਹੜਾ ਵਾ ਨਾ ਉਹ ਇਹ ਤਾਜ ਮਹਿਲ ਬੰਦ ਹੁੰਦਾ ਵਾ। ਵੀਰ ਹੋਣਾਂ ਨੇ ਦੱਸਿਆ ਵਾ ਵੀ ਹੁਣ ਜਿਹੜੀਆਂ ਆਪਾਂ ਪੌੜੀਆਂ ਚੜ੍ਹਾਂਗੇ, ਜਿਹੜੀਆਂ ਆਪਾਂ ਪੌੜੀਆਂ ਚੜ੍ਹਨ ਲੱਗੇ ਆ ਨਾ, ਇਹ ਟੋਟਲ 22 ਆ। ਹੁਣ ਗਿਣਦੇ ਆ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21 ਤੇ ਉਹ ਲਾਸਟ ਵਾਲੀ, ਉਹ ਲਾਸਟ ਵਾਲੀ ਨਹੀਂ ਗਿਣੀ, ਉਹ 22, ਕਿਉਂਕਿ 22 ਸਾਲ, 22 ਸਾਲ ਲੱਗੇ ਸੀ ਨਾ?
ਹਾਂ।
22 ਸਾਲ ਲੱਗੇ ਸੀ ਇਹਨੂੰ।
ਵਾਹ ਜੀ ਵਾਹ, ਕਿੱਡਾ ਘੈਂਟ ਆ।
फोटो खींचना और वीडियो बनाना अलाउ नहीं है, ठीक है?
Okay sir, okay.
हाँ, रखना।
ਅੰਦਰ ਫੋਟੋ ਖਿੱਚਣੀ ਨਹੀਂ ਅਲਾਊਡ, ਅੰਦਰ ਫੋਟੋ ਖਿੱਚਣੀ ਅਲਾਊਡ ਨਹੀਂ ਹੈਗੀ। ਤੇ ਅਸੀਂ ਫਿਰ ਮਾੜਾ ਜਿਹਾ ਵੇਖ ਕੇ ਤੇ ਆਣ ਕੇ ਤੁਹਾਨੂੰ ਦੱਸਦੇ ਆਂ ਵੀ ਅੰਦਰ ਕੀ ਸੀ। ਬਹੁਤਾ ਤਗੜਾ ਬਣਾਇਆ ਗੁਰੂਆ, ਐਡੀ ਛੱਤ।
अब बंद कर लीजिए।
ਤੇ ਇੱਥੋਂ ਵਿਊ ਇਸ ਤਰ੍ਹਾਂ ਦਾ ਦਿਖਦਾ ਜੇ ਕੁਛ। ਓ ਵੇਖ ਲਓ ਕਿੰਨਾ ਟੂਰਿਸਟ ਵੜ ਗਿਆ ਇੱਥੇ। ਤੇ ਮਿੱਤਰੋ, ਅਸੀਂ ਪਰਲੇ ਗੇਟ ਥਾਣੀ ਐਂਟਰ ਕੀਤਾ ਸੀ ਤੇ ਐਂ ਦੀ ਅਸੀਂ ਐਗਜ਼ਿਟ ਕੀਤਾ। ਤੇ ਇੱਧਰ ਵੇਖੋ, ਤੁਸੀਂ ਵੇਖ ਸਕਦੇ ਵੀ ਵਿਊ ਜਿਹੜਾ ਵਾ ਨਾ ਪੂਰਾ ਘੈਂਟ ਆ। ਤੇ ਇਹ ਨਦੀ ਦਾ ਨਾਮ ਪੁੱਛਦੇ ਆ ਵੀ ਕਿਹੜੀ ਸ਼ਾਇਦ ਜਮੁਨਾ ਨਦੀ ਸੀ ਸ਼ਾਇਦ। ਬਾਕੀ ਵੀਰ ਨੂੰ ਪੁੱਛਦੇ ਆ ਵੀ ਕਿਹੜੀ ਨਦੀ। ਤੇ ਬਹੁਤ ਹੀ ਵਧੀਆ, ਮਤਲਬ ਨਾ ਇੱਕ ਯਾਦ, ਮਤਲਬ ਕਹਿ ਸਕਦੇ ਹਾਂ ਕਿ ਇਤਿਹਾਸ ਅਜੂਬਾ, ਵਾਕਿਆ ਅਜੂਬਾ ਹੀ ਆ। ये कौन सी नदी है? यमुना नदी। ये नदी यमुना नदी है।
संगम होता है ना?
हाँ जी।
प्रयागराज संगम।
हाँ जी, हाँ जी।
इलाहाबाद।
ਇਹ ਮਿੱਤਰੋ ਆਹ ਜਿਹੜੀ ਆ ਨਾ ਯਮੁਨਾ ਨਦੀ, ਇੱਕ ਉਹ ਜਿਹੜਾ ਕਿਲ੍ਹਾ ਵਾ ਉਹ ਹੋਰ ਕੋਈ ਆ?
किला, आगरा किला।
ਰੈੱਡ ਫੋਰਟ ਕਿਲ੍ਹਾ ਕਹਿੰਦੇ ਆ ਉਹ ਜਿਹੜੇ ਨੂੰ, ਆਗਰਾ ਕਿਲ੍ਹਾ। ਤੇ ਬਾਕੀ ਤੁਸੀਂ ਤਾਜ ਮਹਿਲ ਵੇਖੋ।
थोड़ी देर के लिए बंद।
ਵੀਰ ਨੇ ਸਾਨੂੰ ਦੱਸਿਆ ਸੀ ਵੀ ਇਹ ਜਿਹੜੇ ਫੁੱਲ ਜਿਹੜੇ ਬਣਾਏ ਗਏ ਆ ਨਾ, ਇਹ ਕੋਈ ਕਲਰ ਨਹੀਂ ਕੀਤਾ, ਇਹ ਕੋਈ ਪੇਂਟ ਨਹੀਂ ਕੀਤਾ, ਇਹ ਸਪੈਸ਼ਲ ਪੱਥਰ ਲਿਆਂਦੇ ਆ। ਤੇ ਜਦੋਂ ਇਹਨਾਂ ਤੇ ਧੁੱਪ ਪੈਂਦੀ ਆ ਨਾ, ਇਹ ਲਿਸ਼ਕਦੇ ਆ। ਉਧਰ ਦੇਖੋ। ਉਧਰੋਂ ਅਸੀਂ ਨਾ ਘੁੰਮਦੇ ਘੁਮਾਉਂਦੇ ਅਸੀਂ ਐਨੂੰ ਚੱਲੇ ਹਾਂ। ਵੀਰ ਕਹਿੰਦਾ ਵੀ ਆਹ ਜਿਹੜਾ ਸੀ ਨਾ ਉਹਨਾਂ ਸਮਿਆਂ ਦਾ ਜਿਹੜਾ ਵਾ ਗੈਸਟ ਹਾਊਸ ਸੀ, ਜਿਹੜਾ ਵੀ ਕੋਈ VIP ਜਾਂ ਜਿਹੜਾ ਵੀ ਕੋਈ ਬਾਹਰੋਂ ਗੋਰੇ ਅੰਗਰੇਜ਼ ਜਾਂ ਕੋਈ ਵੀ ਆਉਂਦਾ ਸੀ ਤੇ ਉਹ ਇੱਧਰ ਬਿਠਾ ਕੇ ਖਾਣਾ ਖੂਣਾ ਖਵਾਇਆ ਜਾਂਦਾ ਸੀ, ਉਹਨਾਂ ਦੀ ਖਾਤਰਦਾਰੀ ਇੱਥੇ ਕੀਤੀ ਜਾਂਦੀ ਸੀ। ਤੇ ਹੁਣ ਅਸੀਂ ਚੱਲੇ ਆਂ ਜੀ ਥੱਲੇ ਨੂੰ, ਵਾਪਸ ਜਾ ਰਹੇ ਆਂ। ਤੇ ਵੇਖ ਲਿਆ ਅਸੀਂ ਤਾਜ ਮਹਿਲ ਤੇ ਚਾਰੇ ਪਾਸੇ ਮੈਂ ਨਾ ਵੀ ਗੇਟ ਬਣੇ ਇਹਦੇ ਬਹੁਤੇ ਘੈਂਟ ਘੈਂਟ। ਲਓ ਜੀ, ਤੁਸੀਂ ਵੇਖ ਲਓ ਮਿੱਤਰੋ ਵੀ ਆਹ ਹੀ ਆਪਣਾ ਜਿਹੜਾ ਤਾਜ ਮਹਿਲ ਦਾ ਟੂਰ। ਤੇ ਇੱਥੋਂ ਕੁਛ ਇਸ ਤਰ੍ਹਾਂ ਦਾ ਵਿਊ ਦਿਖਦਾ ਵਾ। ਇਸ ਤੋਂ ਬਾਅਦ 'ਚ ਆਪਾਂ ਥੱਲੇ ਚੱਲ ਜਾਣਾ, ਫਿਰ ਪਤਾ ਨਹੀਂ ਜ਼ਿੰਦਗੀ 'ਚ ਕਦੀ ਆਇਆ ਜਾਣਾ ਕਿ ਨਹੀਂ। ਚਲੋ ਜੀ, ਚੱਲੀਏ। ਤੇ ਬਾਕੀ ਨਾ ਥੋੜ੍ਹੀ ਥੋੜ੍ਹੀ ਗਰਮੀ ਵੀ ਹੈਗੀ ਆ, ਤੇ ਜੇ ਕਿਸੇ ਨੇ ਆਉਣਾ ਹੁੰਦਾ ਨਾ, ਥੋੜ੍ਹਾ ਜਿਹਾ ਮੌਸਮ ਠੰਡਾ ਹੋ ਲੈਣ ਦਿਓ ਤੇ ਇੱਥੇ ਬਹੁਤ ਹੀ ਵਧੀਆ, ਖੁੱਲ੍ਹਾ ਟਾਈਮ ਕੱਢ ਕੇ ਆਇਓ ਚੰਗਾ। ਤੇ ਆਹ ਜਿਹੜੇ ਕਵਰ ਆ ਨਾ ਜਿਹੜੇ, ਇਹ ਇੱਥੇ ਆਪਾਂ ਨੂੰ ਸੁੱਟ ਕੇ ਜਾਣੇ ਪੈਂਦੇ ਆ, ਕਿਉਂਕਿ ਇਹਨਾਂ ਨੇ 10-10 ਰੁਪਈਏ ਕਮਾਉਣੇ ਹੁੰਦੇ ਆ, ਤੇ 10 ਰੁਪਈਆਂ ਦੇ ਹੀ।
ਵੇਖ ਸਕਦੇ ਜੇ ਵੀ ਮੇਰੇ ਮਗਰ ਜਿਹੜਾ ਤਾਜ ਮਹਿਲ ਉਹ ਪਿੱਛੇ ਰਹਿ ਗਿਆ ਤੇ ਅਸੀਂ ਉਹਨੂੰ ਛੱਡ ਕੇ ਤੇ ਗਾਂਹ ਨੂੰ ਰਵਾਨਾ ਹੋਣ ਲੱਗੇ ਆਂ। ਤੇ ਬਹੁਤ ਹੀ ਵਧੀਆ, ਮਤਲਬ ਇੱਕ ਵੇਖ ਕੇ ਜਾਣਾ ਚਾਹੀਦਾ ਇੱਕ ਜ਼ਿੰਦਗੀ ਦੇ ਵਿੱਚ, ਜੇ ਆਏ ਜੇ ਤੇ ਘੁੰਮਣਾ ਚਾਹੀਦਾ, ਫਿਰਨਾ ਚਾਹੀਦਾ ਤੇ ਚੀਜ਼ਾਂ ਵੇਖਣੀਆਂ ਚਾਹੀਦੀਆਂ। ਤੇ ਅਸੀਂ ਚੱਲੇ ਆਂ ਜੀ ਵਾਪਸ। ਇਹ ਵੀਰ ਹੋਣੀ ਦੱਸਣ ਡਏ ਆ ਵੀ ਇਹ ਜਿਹੜਾ ਗੇਟ ਆ ਨਾ, ਇਹ ਹੀ ਲੇਬਰ ਗੇਟ, ਮਤਲਬ ਕਿ ਇਹਦੀ ਲੇਬਰ ਨਿਕਲਦੀ ਹੁੰਦੀ ਸੀ ਸਾਰੀ। ਮਿੱਤਰੋ, ਜਿੰਦੀ ਅਸੀਂ ਨਿਕਲ ਕੇ ਆਏ ਆ ਨਾ, ਇਹਦੀ ਸਾਰੀ ਲੇਬਰ ਨਿਕਲਦੀ ਹੁੰਦੀ ਸੀ ਉਹਨਾਂ ਦੀ ਕੰਮ ਕਾਰ ਕਰਕੇ ਸ਼ਾਮਾਂ ਨੂੰ। ਤੇ ਆਹ ਜਿਹੜਾ ਗੇਟ ਆ ਨਾ, ਉਹ ਆ ਲੇਬਰ ਗੇਟ, ਤੇ ਉਹਦੇ ਮਗਰਲੇ ਪਾਸੇ ਸਾਰੀ ਲੇਬਰ ਮਗਰਲੇ ਪਾਸੇ ਰਹਿੰਦੀ ਹੁੰਦੀ ਸੀ। ਤੇ ਆਹ ਉਹ ਗੇਟ ਆ ਗਿਆ ਜਿਹੜਾ ਸ਼ਾਹੀ ਗੇਟ। ਤੇ ਹੁਣ ਅਸੀਂ ਚੱਲੇ ਆਂ ਜੀ ਰੇਲਵੇ ਸਟੇਸ਼ਨ ਤੇ। ਤੇ ਸਭ ਤੋਂ ਤਗੜੀ ਇਹ ਗੱਲ ਹੈ ਕਿ ਆਪਣੇ ਨਾ ਗਾਈਡ ਸਾਹਿਬ ਸੀ ਤੇ ਬਹੁਤ ਵਧੀਆ ਸੁਭਾਅ ਸੀ। ਪਹਿਲਾਂ ਤਾਂ ਸ਼ਰਮਾਉਂਦਾ ਸੀ ਵੀ ਨਹੀਂ, ਕੈਮਰੇ ਦੇ ਸਾਹਮਣੇ ਨਹੀਂ ਆਣਾ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਗਾਈਡ ਸਾਹਿਬ, ਦਿਲੋਂ। ਇਹ ਵੀਡੀਓ ਦੇ ਕਰਕੇ ਨਹੀਂ ਆ, ਇਹ ਦਿਲੋਂ ਆ। ਤੇ ਲਓ ਜੀ, ਅਸੀਂ ਆਗਰਾ ਦੇ ਜਿਹੜਾ ਵਾ ਉਹ ਰੇਲਵੇ ਸਟੇਸ਼ਨ ਤੇ ਪਹੁੰਚ ਚੁੱਕੇ ਆਂ। ਤੇ ਆਗਰੇ ਤੋਂ ਬਾਅਦ ਜਿਉਂ ਅਸੀਂ ਚੜ੍ਹੇ ਆਂ, ਉਸ ਤੋਂ ਬਾਅਦ ਅਸੀਂ ਸਿੱਧਾ ਹੀ ਹੁਣ ਆ ਗਏ ਜੀ ਅੰਬਾਲਾ ਕੈਂਟ। ਤੇ ਐਂਟਰੀ ਜਿਹੜੀ ਆ ਉਹ ਪੰਜਾਬ 'ਚ ਹੋ ਚੁੱਕੀ ਆ ਸਾਡੀ, ਤੇ ਬਸ ਹੋ ਹੀ ਚੱਲੀ ਆ। ਤੇ ਅਸੀਂ ਥੋੜ੍ਹੇ ਚਿਰ ਨੂੰ ਅਸੀਂ ਬਸ ਹੁਣ ਰਾਜਪੁਰਾ ਆਉਣਾ, ਅਗਲਾ ਰਾਜਪੁਰਾ ਆਉਣਾ ਵਾ ਤੇ ਰਾਜਪੁਰੇ ਮੁੜ ਕੇ ਸਿੱਧਾ ਹੀ ਅੰਮ੍ਰਿਤਸਰ। ਰੇਲਵੇ ਸਟੇਸ਼ਨ ਅੰਮ੍ਰਿਤਸਰ ਅਸੀਂ ਆ ਗਏ ਆਂ ਤੇ ਅਸੀਂ ਮੋਟਰਸਾਈਕਲ ਤੇ ਆਏ ਆਂ। ਹੁਣ ਅਸੀਂ ਮੋਟਰਸਾਈਕਲ ਲੱਗੇ ਆਂ ਫੜਨ ਜਾ ਕੇ ਤੇ ਫਿਰ ਸਿੱਧਾ ਹੀ ਚੱਲ ਜਾਣਾ ਅਸੀਂ ਘਰ ਨੂੰ। ਤੇ ਆਹ ਜਿੰਨੇ ਵੀ ਆ ਨਾ, ਸਾਰੀ ਪਾਰਕਿੰਗ ਮੋਟਰਸਾਈਕਲਾਂ ਦੀ ਇੱਥੇ ਹੁੰਦੀ ਆ ਤੇ 20 ਰੁਪਏ ਟਿਕਟ ਲੈਂਦੇ ਆ ਤੇ ਜੇ 24 ਘੰਟਿਆਂ ਤੋਂ ਉੱਤੇ ਹੋ ਜਾਂਦਾ ਫਿਰ 10 ਰੁਪਏ ਵਧਾ ਦਿੰਦੇ ਆ। ਲਓ ਜੀ, ਮੋਟਰਸਾਈਕਲ ਵੀ ਫੜ ਲਿਆ ਤੇ ਹੁਣ ਆਪਾਂ ਸਿੱਧਾ ਹੀ ਚੱਲ ਚੱਲੇ ਆਂ ਘਰੇ। ਤੇ ਟੂਰ ਜਿਹੜਾ ਵਾ ਉਹ ਬਹੁਤ ਵਧੀਆ ਸੀ। ਤੇ ਉਸ ਤੋਂ ਬਾਅਦ ਆਪਾਂ ਸਿੱਧਾ ਹੀ ਮੋਟਰਸਾਈਕਲ ਤੋਂ ਬਾਅਦ ਅਸੀਂ ਘਰੇ ਆ ਗਏ ਆਂ। ਤੇ ਇਹ ਹੀ ਆਪਣਾ ਅੱਜ ਦਾ ਵਲੌਗ। ਚੰਗਾ ਲੱਗਾ ਤਾਂ ਲਾਈਕ ਮਾਰ ਦਿਓ, ਸਬਸਕ੍ਰਾਈਬ ਕਰ ਲਿਓ। ਚੰਗਾ ਜੀ, ਬਾਏ ਬਾਏ, ਸਤਿ ਸ੍ਰੀ ਅਕਾਲ, ਮਿਲਦੇ ਆਂ ਅਗਲੇ ਵਲੌਗ 'ਚ।